ਸਾਰੇ ਸੱਜਣਾ ਮਿੱਤਰਾਂ ਨੂੰ, ਜੋ ਵੀ ਸੱਜਣ ਮਿੱਤਰ ਇਸ ਵੀਡੀਓ ਨੂੰ ਵੇਖਦੇ ਹਨ, ਜੋ ਵੀ ਨਵੇਂ ਜੁੜਦੇ ਹਨ ਜਾਂ ਵੀਰ ਪੁਰਾਣੇ ਹਨ, ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਜੋ ਕਿ ਮੈਂ ਤੁਹਾਨੂੰ ਡਬਲ ਐਫ ਜੀ ਦੇਸੀ ਮੁਰਗੀ ਦੇ ਕੁਝ ਨਵੇਂ ਵਿਸ਼ੇ ਬਾਰੇ ਦੱਸਾਂਗਾ ਕਿ ਸ਼ੁਰੂ ਤੋਂ ਲੈ ਕੇ ਤੇ ਲਾਸਟ ਤੱਕ ਮੁਰਗੀ ਕਿਵੇਂ ਪਾਲੀ ਜਾਂਦੀ ਹੈ। ਸਭ ਤੋਂ ਪਹਿਲਾਂ ਇੱਕ ਦਿਨ ਦਾ ਹੈਚਰੀ ਤੋਂ ਚੂਚਾ ਆਉਂਦਾ ਹੈ। ਉਸ ਚੂਜੇ ਨੂੰ ਜਿੱਥੇ ਤੁਸਾਂ ਚੂਜਾ ਪਾਲਣਾ ਹੈ, ਜਿਹੜੀ ਥਾਂ 'ਤੇ ਚੂਜਾ ਪਾਲਣਾ ਹੈ, ਉਸ ਥਾਂ ਦੀ ਚੰਗੀ ਤਰ੍ਹਾਂ ਸਫਾਈ ਕਰ ਲਓ ਤਾਂ ਜੋ ਚੂਜੇ ਨੂੰ ਕੋਈ ਬਿਮਾਰੀ ਨਾ ਆ ਸਕੇ। ਸਭ ਤੋਂ ਪਹਿਲਾਂ ਚੂਜੇ ਨੂੰ ਗੁੜ ਦਾ ਪਾਣੀ ਪਿਲਾਓ। ਉਹ ਤੁਸੀਂ ਤਕਰੀਬਨ ਇੱਕ ਦਿਨ ਲਈ ਪੂਰਾ ਪਾਣੀ ਪਿਲਾਉਣਾ ਹੈ। ਬਾਅਦ 'ਚ ਤੁਸੀਂ ਫੀਡ ਸਟਾਰਟ ਕਰੋ। ਜਿਵੇਂ ਤੁਸਾਂ ਸਵੇਰ ਦੇ ਸਮੇਂ ਚੂਜਾ ਲਿਆਂਦਾ ਤਾਂ ਸ਼ਾਮ ਤੱਕ ਗੁੜ ਦਾ ਪਾਣੀ ਪਿਲਾਉਣਾ ਹੈ ਅਤੇ ਸ਼ਾਮ ਨੂੰ ਫੀਡ ਸਟਾਰਟ ਕਰਨੀ ਹੈ। ਗੁੜ ਦਾ ਪਾਣੀ ਪਿਲਾਉਣ ਨਾਲ ਉਹਨਾਂ ਦਾ ਸਰੀਰ ਦੀ ਜੋ ਇਨਫੈਕਸ਼ਨ ਹੁੰਦੀ ਹੈ, ਸਾਰੀ ਬਾਹਰ ਆ ਜਾਂਦੀ ਹੈ ਅਤੇ ਚੂਜਾ ਸਹੀ ਸਲਾਮਤ ਹੋ ਜਾਂਦਾ ਹੈ ਅਤੇ ਫੀਡ ਵੀ ਤੇਜ਼ੀ ਨਾਲ ਖਾਂਦਾ ਹੈ। ਫੀਡ ਆਉਂਦੀ ਹੈ ਫਰੀ ਸਟਾਰਟਰ, ਉਹ ਤਕਰੀਬਨ ਦਸ ਦਿਨ ਪਾਈ ਜਾਂਦੀ ਹੈ। ਫਿਰ ਦਸ ਦਿਨ ਤੋਂ ਬਾਅਦ ਚੂਜੇ ਨੂੰ ਫੀਡ ਇਕੱਲੀ ਸਟਾਰਟਰ ਆਉਂਦੀ ਹੈ। ਸਟਾਰਟਰ ਫੀਡ ਉਦੋਂ ਤੱਕ ਪਾਈ ਜਾਂਦੀ ਹੈ ਜਦੋਂ ਤੱਕ ਮੁਰਗੇ ਦਾ weight ਦੋ ਜਾਂ ਢਾਈ ਕੇ ਜੀ ਦੇ ਬਰਾਬਰ ਨਹੀਂ ਹੁੰਦਾ, ਉਦੋਂ ਤੱਕ ਸਟਾਰਟਰ ਫੀਡ ਪਾਈ ਜਾਂਦੀ ਹੈ। ਬਾਅਦ ਵਿੱਚ ਜਦੋਂ ਤੁਸੀਂ weight ਚਾਰ ਜਾਂ ਪੰਜ ਕਿਲੋ weight ਕਰਨਾ ਹੈ ਤਾਂ ਤੁਸੀਂ ਫਿਨਿਸ਼ਰ ਫੀਡ ਪਾ ਸਕਦੇ ਹੋ, ਪਰ ਉਹਨਾਂ ਨੂੰ ਤਾਂ ਮੰਡੀਕਰਨ ਹੋ ਜਾਂਦਾ ਹੈ। ਮੰਡੀਕਰਨ ਵਿੱਚ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਪਰ ਤੁਹਾਨੂੰ ਆਪਣੇ ਆਪ ਮਾਰਕੀਟ ਬਣਾਉਣੀ ਪੈਂਦੀ ਹੈ। ਜੋ ਵੀ ਵੀਰ ਵੱਢਣ ਟੁੱਕਣ ਵਾਲੇ ਮੁਰਗਾ ਖਰੀਦਦੇ ਹਨ, ਆਪਣੇ ਆਪ ਹੀ ਫਾਰਮ 'ਤੇ ਆ ਕੇ ਲੈ ਜਾਂਦੇ ਹਨ, ਤਾਂ ਮੁਰਗੇ ਦਾ ਰੇਟ ਵੀ ਆਪਾਂ ਨੂੰ ਚੰਗਾ ਮਿਲ ਜਾਂਦਾ ਹੈ। ਤਾਂ ਕਿਸੇ ਵੀ ਨਵੇਂ ਜਾਂ ਪੁਰਾਣੇ ਵੀਰ ਨੇ ਮੁਰਗਾ ਵੇਚਣ ਲਈ ਘਬਰਾਉਣਾ ਨਹੀਂ, ਤਾਂ ਮੁਰਗਾ ਰੱਬ ਦੀ ਰਹਿਮਤ ਨਾਲ ਵਧੀਆ ਰੇਟ 'ਤੇ ਵਿਕ ਜਾਂਦਾ ਹੈ।
ਇੰਨਾ ਹੀ ਤੁਹਾਨੂੰ ਦੱਸਦਾ ਅਲਵਿਦਾ ਲੈਣਾ ਚਾਹੁੰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਅੱਗੇ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ। Thank you ਜੀ।